ਸਸ਼ੀਗਲ ਜੀ ਮੇਰਾ ਨਾਮ ਡਾਕਟਰ ਮੀਤਮਲ ਸਿੰਘ ਵਾਦੀ ਹੈ ਅਸੀਂ ਵਾਦੀ ਹਸਪੀਟਲ ਬਠਿੰਡਾ ਦੇ ਵਿੱਚੋਂ ਦੀ ਆਏ ਹਾਂ ਅਸੀਂ ਅੱਜ ਇਨੋਗ੍ਰੇਸ਼ਨ ਕਰ ਰਹੇ ਹਾਂ ਦੋ ਚੀਜ਼ਾਂ ਦੀ ਇੱਕ ਵਾਦੀ ਰੋਬੋਟਿਕ ਨੀ ਐਂਡ ਹਿਪ ਰਿਪਲੇਸਮੈਂਟ ਸਿਸਟਮ ਐਂਡ ਵਾਦੀ ਆਈਵੀਐਫ ਅਸੀਂ ਇਹ ਨਿਊ ਟੈਕਨੋਲੋਜੀ ਲੈ ਕੇ ਆਏ ਹਾਂ ਦੋਨੇ ਖੇਤਰਾਂ ਨਾਲ ਜਿੱਦੇ ਅਸੀਂ ਰੋਬੋਟ ਦੇ ਨਾਲ ਚੂਲੇ ਅਤੇ ਗੋਡੇ ਬਦਲਦੇ ਹਾਂ ਇਹ ਮੇਰੇ ਮੈਡਮ ਨੇ ਕਰਦੇ ਆ ਇਹ ਆਪਣਾ ਲੇਜ਼ਰ ਦੇ ਨਾਲ ਆਈਵੀਐਫ ਟਰੀਟਮੈਂਟ ਕਰਦੇ ਹੈ ਜਿਹੜਾ ਕਿ ਮੋਸਟ ਐਡਵਾਂਸਡ ਟੈਕਨੀਕ ਹੈਗੀ ਹੈ ਜਿਸ ਨਾਲ ਅਸੀਂ ਮੋਰ ਥੈਨ 90% ਸਕਸੈਸਫੁਲ ਰਿਜ਼ਲਟਸ ਦੇ ਰਹੇ ਹਾਂ ਹੁਣ ਆਪਾਂ ਸੋਚਦੇ ਹਾਂ ਕਿ ਪੁਰਾਣੀ ਟੈਕਨੀਕ ਨਾਲ ਜਦੋਂ ਗੋਡੇ ਬਦਲੇ ਹੀ ਜਾ ਰਹੇ ਸੀ ਤੇ ਫਿਰ ਰੋਬੋਟ ਦੀ ਕੀ ਲੋੜ ਹੈ ਰੋਬੋਟ ਦੇ ਨਾਲ ਆਪਾਂ ਐਕਿਊਰੇਸੀ 100% ਲੈ ਕੇ ਆਣੇ ਆ ਜਿਸ ਦੇ ਵਿੱਚ ਕੱਟ ਖੂਨ ਦਾ ਵਾਹ ਔਨ ਕਰਕੇ ਲੈਸ ਬਲੱਡ ਲਾਸ ਔਨ ਕਰਕੇ ਹਾਰਟ ਦਾ ਰਿਸਕ ਬਹੁਤ ਘੱਟ ਜਾਂਦਾ ਹੈ ਚੀਰ ਫਾੜ ਬਹੁਤ ਜ਼ਿਆਦਾ ਨਹੀਂ ਕੀਤੀ ਜਾਂਦੀ ਬਲੇਡਲੈਸ ਸਰਜਰੀ ਹੈ ਜਿਸ ਦੇ ਨਾਲ ਪੋਸਟ ਆਪਰੇਟ ਕਵਰੀ ਆਪਰੇਸ਼ਨ ਤੋਂ ਬਾਅਦ ਰਿਕਵਰੀ ਬਹੁਤ ਫਾਸਟ ਹੈ ਤੇ ਦਰਦਾਂ ਨਹੀਂ ਹੁੰਦੀਆਂ ਇਸ ਚੀਜ਼ ਦੇ ਵਿੱਚ ਅਪਰ ਹਾਈ ਰਿਸਕ ਪੇਸ਼ੈਂਟਸ ਦੇ ਵਿੱਚ ਵੀ ਸਰਜਰੀ ਕਰ ਸਕਦੇ ਹਾਂ ਜਿਨ੍ਹਾਂ ਦੇ ਵਿੱਚ ਕਹਿਣ ਦਾ ਮਤਲਬ ਜਿਨ੍ਹਾਂ ਦੀ ਉਮਰ ਜ਼ਿਆਦਾ ਹੈ ਜਾਂ ਜਿਨ੍ਹਾਂ ਦਾ ਹਾਰਟ ਦਾ ਰਿਸਕ ਹੈ ਉਹਨਾਂ ਦੇ ਵਿੱਚ ਇਹ ਸਰਜਰੀ ਬਹੁਤ ਵਧੀਆ ਰਿਜ਼ਲਟਸ ਦਿੰਦੀ ਹੈ ਜਿਨ੍ਹਾਂ ਨੂੰ ਬਾਕੀ ਹਸਪੀਟਲ ਦੇ ਵਿੱਚ ਮਨਾ ਕਰ ਦਿੱਤਾ ਜਾਂਦਾ ਹੈ ਉਹ ਅਸੀਂ ਘੱਟ ਰਿਸਕ ਦੇ ਵਿੱਚ ਇਹ ਸਰਜਰੀ ਕਰ ਸਕਦੇ ਹਾਂ ਸਟੇ ਦਾ ਖਰਚਾ ਕਿੰਨਾ ਹੈ ਜੀ ਜਿਆਦਾ ਕੋਸਟਲੀ ਨਹੀਂ ਡਟਸੋ ਸਰ ਇਹ ਬਿਲਕੁਲ ਕੋਸਟਲੀ ਨਹੀਂ ਹੈ ਅਸੀਂ ਇਨਫੈਕਟ ਹੁਣ ਇੱਕ ਓਪਨਿੰਗ ਸੈਰੇਮਨੀ ਤੇ ਆਪਣਾ ਇੱਕ ਆਫਰ ਹੈਗੀ ਹੈ ਇੱਕ ਗੁਰ ਆਪਣੇ ਗੁਰਪੁਰਬ ਤੇ ਅਸੀਂ ਇੱਕ ਆਫਰ ਵੀ ਲਗਾਈ ਸੀਗੀ ਕਿ ਇਸ ਵਿੱਚ ਕੋਈ ਰੋਬੋਟਿਕ ਦੀ ਐਕਸਟਰਾ ਫੀਸ ਨਹੀਂ ਲਿੱਤੀ ਜਾਊਗੀ ਕਿਉਂਕਿ ਇਹ ਬਾਹਰ ਕਿਸੇ ਵੀ ਹਸਪਤਾਲ ਚ ਕੁਝ ਵੀ ਕਰਵਾਣੇ ਹੋ ਇੱਕ ਗੋਡੇ ਦਾ 50000 ਦਾ ਦੋ ਗੋਡੇ ਦਾ ਲੱਖ ਸਕਦਾ ਖਰਚਾ ਹੋ ਜਾਂਦਾ ਐ ਐਕਸਟਰਾ ਬਾਕੀ ਆਪਰੇਸ਼ਨ ਤੋਂ ਇਲਾਵਾ ਪਰ ਅਸੀਂ ਰੋਬੋਟਿਕ ਦੇ ਕੋਈ ਐਕਸਟਰਾ ਚਾਰजेस ਨਹੀਂ ਲੈ ਰਹੇ ਹਾਂ। ਆਯੂਸ਼ਮਨ ਯੋਜਨਾ ਵੀ ਚੱਲ ਰਹੀ ਹੈ ਜਿਸ ਦੀ ਆਯੂਸ਼ਮਨ ਯੋਜਨਾ ਦੇ ਵਿੱਚ ਸਰਕਾਰ ਵੱਲੋਂ ਮਨਾਈ ਹੈ। ਗੋਡੇ ਚੂਲੇ ਨਹੀਂ ਬਦਲਿਆ। ਚੂਲਾ ਬਦਲਿਆ ਜਾਂਦਾ ਪੰਜਾਬ ਸਰਕਾਰ ਇਸ ਗੋਡੇ ਨਹੀਂ ਬਦਲੇ ਜਾਂਦੇ ਹੈਗੇ। ਸਰ ਜੀ ਜਿਵੇਂ ਇਸ ਦਾ ਕੰਪੀਟੀਸ਼ਨ ਵਧ ਰਿਹਾ ਹੈ ਰੋਬਟ ਦਾ ਤੇ ਇਹਦੇ ਨਾਲ ਹੋਰ ਆਪਾਂ ਕੀ ਕਹਿ ਸਕਦੇ ਹਾਂ ਵੀ ਜਿਹੜਾ ਮਰੀਜ਼ਾਂ ਨੂੰ ਐਕਸਟਰਾ ਜਿਹੜਾ ਰਾਹਤ ਮਿਲ ਸਕਦੀ ਹੈ। ਸਰ ਦੋ ਚੀਜ਼ਾਂ ਇਹ ਦੇਖੋ ਇੱਕ ਤਾਂ ਰੋਬੋਟਿਕ ਇੰਡੀਅਨ ਆਂਦੇ ਨੇ ਇੱਕ ਇੰਪੋਰਟਡ ਆਂਦੇ ਨੇ ਆਪਾਂ ਵਰਲਡ ਦਾ ਮੋਸਟ ਐਡਵਾਂਸਡ ਰੋਬੋਟ ਸਿਸਟਮ ਲੈ ਕੇ ਆਏ ਆ ਯੂਐਸਏ ਮੇਡ ਕੋਰੀਸਮਥ ਨੈਫਿਊਦਾ ਵਰਲਡ ਦੀ ਬੈਸਟ ਕੰਪਨੀ ਹੈ ਐਂਡ ਰਾਹਤ ਇਸ ਇੱਦਾਂ ਮਿਲ ਰਹੀ ਹੈ ਕਿ ਅਸੀਂ ਇਸ ਦੇ ਕੋਈ ਐਕਸਟਰਾ ਚਾਰजेस ਤੁਹਾਡੇ ਤੋਂ ਨਹੀਂ ਲੈ ਰਹੇਗੇ ਪੇਸ਼ੈਂਟ ਜੋ ਬੋਡੇ ਬਦਲਣ ਲਈ ਚਾਰजेस ਦੇ ਰਿਹਾ ਹੈਗਾ ਉਸੇ ਚਾਰजेस ਦੇ ਵਿੱਚ ਹੀ ਸਰਜੀ ਹੋ ਰਹੀ ਹੈ ਸਿੱਧਾ 1 ਲੱਖ ਰੁਪਏ ਦਾ ਫਾਇਦਾ ਪੇਸ਼ੈਂਟ ਨੂੰ ਹੈਗਾ ਮੈਂ ਡਾਕਟਰ ਸੋਨੀਆ ਗਰਗਵਾਦੀ ਵਾਦੀ ਹਸਪੀਟਲ ਵਿੱਚ ਅਸੀਂ ਵਾਦੀ ਆਈਵੀਐਫ ਸਟਾਰਟ ਕੀਤਾ ਹੈ ਅਸੀਂ ਮੋਸਟ ਐਡਵਾਂਸਡ ਆਈਵੀਐਫ ਲੇਜ਼ਰ ਲੈ ਕੇ ਆਏ ਹਾਂ ਜਿਸ ਨਾਲ ਆਈਵੀਐਫ ਦਾ ਸਕਸੈਸ ਰੇਟ ਇਨਕਰੀਜ਼ ਹੁੰਦਾ ਹੈ ਨਾਰਮਲੀ ਆਈਵੀਐਫ ਦਾ ਸਕਸੈਸ ਰੇਟ 60 ਤੋਂ 70% ਹੁੰਦਾ ਹੈ ਬਟ ਲੇਜ਼ਰ ਦੀ ਹੈਲਪ ਨਾਲ ਅਸੀਂ ਪੀਜੀਡੀ ਐਂਡ ਲੇਜ਼ਰ ਹੈਚਿੰਗ ਕਰਦੇ ਹਾਂ ਪੀਜੀਡੀ ਦਾ ਮਤਲਬ ਹੈ ਪ੍ਰੀ ਇੰਪਲਾਂਟੇਸ਼ਨ ਜੈਨੇਟਿਕ ਟੈਸਟਿੰਗ ਯਾਨੀ ਕਿ ਐਮਬ੍ਰਿਓਜ਼ ਯਾਨੀ ਕਿ ਬੱਚੇ ਜਿਹੜੇ ਦੇਖਣ ਨੂੰ ਸਹੀ ਲੱਗਦੇ ਹਨ ਮਾਈਕਰੋਸਕੋਪ ਤੇ ਅਸੀਂ ਉਹਨਾਂ ਦਾ ਡੀਐਨਏ ਟੈਸਟ ਕਰਵਾਨਦੇ ਹਾਂ ਤੇ ਡੀਐਨਏ ਜਿਹਨਾਂ ਦਾ ਬਿਲਕੁਲ ਨਾਰਮਲ ਹੈ ਯਾਨੀ ਕਿ ਨਾਰਮਲ ਕੈਰੀਓਟਾਈਪ ਨਾਰਮਲ ਕਰੋਮੋਸੋਮ ਵਾਲੇ ਬੱਚੇ ਅਸੀਂ ਉਹ ਟ੍ਰਾਂਸਫਰ ਕਰਦੇ ਹਾਂ ਜਿਸ ਨਾਲ ਸਕਸੈਸ ਰੇਟ ਮੋਰ ਥੈਨ 90% ਹੁੰਦਾ ਹੈ ਅਸੀਂ ਬਠਿੰਡਾ ਦੀ ਫਰਸਟ ਫੁੱਲੀ ਮੋਡੂਲਰ ਆਈਵੀਐਫ ਲੈਬ ਲੈ ਕੇ ਆਏ ਹਾਂ ਜਿਸ ਵਿੱਚ ਹੈਪਾ ਫਿਲਟਰਸ ਨੇ ਜਿਸ ਨਾਲ ਛੋਟੇ ਤੋਂ ਛੋਟਾ ਬੈਕਟੀਰੀਆ ਤੇ ਵਾਇਰਸ ਵੀ ਡਿਲੀਟ ਹੋ ਜਾਂਦਾ ਹੈ ਤਾਂ ਕਿ ਆਪਣੇ ਜਿਹੜੇ ਬੱਚੇ ਬਣ ਰਹੇ ਹਨ ਲੈਬ ਵਿੱਚ ਉਹਨੂੰ ਖਰਾਬ ਨਾ ਕਰ ਪਾਉਣ ਇਜ਼ ਦਾ ਕੀ ਹੁੰਦਾ ਇਜ਼ ਕਿਤੋਂ ਤੱਕ ਹਾਂਜੀ ਆਈਵੀਐਫ ਵਿੱਚ ਫੀਮੇਲ 50 ਤੱਕ ਤੇ ਮੇਲ 55 ਤੱਕ ਕਰਵਾ ਸਕਦੇ ਹਨ ਨਾਰਮਲੀ ਜਿਹੜਾ ਪਾ ਆਈਵੀਐਫ ਕਰਦੇ ਹਾਂ 셀 ਸਾਈਕਲ 35 ਤੋਂ 40 ਤੱਕ ਐਗਸ ਦੀ ਕੁਆਲਿਟੀ ਠੀਕ ਹੁੰਦੀ ਹੈ ਅਸੀਂ 셀 ਸਾਈਕਲ ਕਰ ਸਕਦੇ ਹਾਂ ਬਟ ਜਿਹੜੀ ਲੇਡੀ ਵਿੱਚ ਕੋਈ ਐਗਸ ਦੀ ਪ੍ਰੋਬਲਮ ਹੈ ਸਾਡੇ ਕੋਲੇ ਆਪਦਾ ਆਵਾਦੀ ਏਆਰਟੀ ਬੈਂਕ ਵੀ ਹੈ ਜਿਸ ਨਾਲ ਅਸੀਂ ਐਗ ਡੋਨਰਸ ਵੀ ਪ੍ਰੋਵਾਈਡ ਕਰਦੇ ਹਾਂ ਐਂਡ ਐਗ ਡੋਨਰ ਸਾਈਕਲ ਵੀ ਕਰਦੇ ਹਾਂ ਆਪਣੀ ਖੁਦ ਦੀ ਲੈਬ ਵਿੱਚ ਇਸ ਫੈਸਿਲਿਟੀਆਂ ਲਈ ਲੋਕਾਂ ਨੂੰ ਹੁਣ ਬਾਹਰ ਆਊਟ ਆਫ ਬਠਿੰਡਾ ਜਾਣ ਦੀ ਕੋਈ ਲੋੜ ਨਹੀਂ ਹੈ ਐਂਡ ਇਹ ਬਠਿੰਡਾ ਦੀ ਫਰਸਟ ਆਈਵੀਐਫ ਲੇਜ਼ਰ ਹੈ ਬਠਿੰਡਾ ਵਿੱਚ ਜਿੱਥੇ ਪਹਿਲਾਂ ਕਿਸੇ ਕੋਲ ਆਈਵੀਐਫ ਲੇਜ਼ਰ ਨਹੀਂ ਸੀ ਐਂਡ ਇਹ ਵਰਡ ਦੀ ਮੋਸਟ ਐਡਵਾਂਸਡ ਆਈਵੀਐਫ ਲੇਜ਼ਰ ਹੈ ਮੈਮ ਹੁਣ ਤੱਕ ਕਿੰਨੇ ਕੁ ਟਰੀਟਮੈਂਟ ਕਰ ਦਿੱਤੇ ਹੁਣ ਤੱਕ ਸਰ 100 ਪਲੱਸ ਕੇਸਿਸ ਹੋ ਚੁੱਕੇ ਆ ਸਾਡੀ ਸਸੈਟ ਰੇਟ ਮੋਰ ਦੈਨ 90% ਹੈ ਸਾਡੇ ਆਈਵੀਐਫ ਬਾਦੀ ਆਈਵੀਐਫ ਸੈਂਟਰ ਦੇ। ਤੇ ਆ ਖਰਚਾ ਕਿੰਨਾ ਕੈ ਜੀ? ਸਰੀ ਡਿਪੈਂਡ ਕਰਦਾ ਹੈ ਸੈਲ ਫਾਈਕਲ ਹੈ ਡੋਨਰ ਸਾਈਕਲ ਹੈ ਪੀਜੀਡੀ ਕਰਵਾਉਣਾ ਚਾਹੁੰਦੇ ਹੋ ਲੇਜ਼ਰ ਯੂਜ਼ ਕਰਵਾਉਣਾ ਚਾਹੁੰਦੇ ਹੋ ਨੀ ਤਾਂ ਨਾਰਮਲੀ ਸਵਾ ਲਖ ਤੋਂ ਹੀ ਸਟਾਰਟ ਹੋ ਜਾਂਦਾ। 3 ਮਾਰ ਕਰਦੇ ਨਾ ਜੀ ਇਹ ਸਾਡੇ ਬੇਰੇ ਦਾ ਸ਼ਿਵਾਪਤਾ ਅੰਦੇ ਤੇ ਬਹੁਤ ਬਹੁਤ ਸੀ ਸਾਣਾ ਤਾਂ ਲਈ ਜੀ। ਲੇਪੋਸਕੋਪਿਕ ਪ੍ਰਕਿਰਿਆ ਦੀ 93 ਚ ਲੈ ਕੇ ਅਸੀਂ ਕਰਦੇ ਰਹੇ ਹਾਂ ਕਿ ਉਹਨਾਂ ਨੂੰ ਕਿਹੜੀ ਬੰਗਾਲ ਦੀ ਇਹ ਜੀਰਨ ਟ੍ਰੀਟਮੈਂਟ ਦਿੱਤੇ ਸਾਰੇ ਪਹਿੰਦੂ ਵਿੱਚ ਦੇਖੀ ਉਹ ਸਰਜੀ ਜੀ ਕਿੰਨੇ ਸੌਂਜੀ ਕੇ ਅਪੈਂਡੇਸ ਨੂੰ ਸਾਰਾ ਜਤਾਇਆ ਤਾਹੀ ਉਸ ਵੇਲੇ وہی ਹੁਣ ਦਾਪ ਜਿਹੜੀ ਇਹ ਸਰਦੀ ਦਾਪ ਹੁਣ ਆਪਣੇ ਸਾਡੇ ਬੱਚਿਆਂ ਨੂੰ ਬਖਸ਼ੀ ਹੈ ਹੁਣ ਇਹ ਹੀ ਨਵੀਂ ਟੈਕਨੋਲੋਜੀ ਨਾਲ ਦੇ ਕੋਸ਼ਿਸ਼ ਆਸਾ ਸਟਾਪ ਹੋ ਰਗੇ ਲੱਗੇ ਜਾ ਰਹੇ ਹਨ ਮਾਰੂਚਨ ਕਰ ਰਹੀ ਹੈ ਸਾਡਾ

ਅਸੀਂ ਪੂਰੀ ਲਗਨ ਨਾਲ ਮਿਹਨਤ ਨਾਲ ਇਹ ਗਰੀ ਇੰਟਰਨੈਸ਼ਨਲ ਸਟੈਂਡਰਡ ਦੇ ਸਾਮਹਰ ਕਰਦੇ ਆ ਠੀਕ ਹੈ ਤੁਹਾਨੂੰ ਦਾ ਕੰਪੀਟੀਸ਼ਨ ਕੋਈ ਮਤਲਬ ਨਹੀਂ ਜੋ ਕੱਟਲੇ ਵਧਲੇ ਲੋਕ ਕੱਟ ਪਰ ਟਿਸ਼ਨ ਦੇ ਸਿਸਦਾ ਸਾਮਹਰ ਕਰ ਲੈਣ ਠੀਕ ਹੈ ਜੀ